ਆਸਾ ਮਹੱਲਾ ਪੰਜਵਾ। ਗੁਰਹਿ ਦਿਖਾਇਓ ਲੋਇਨਾ।
ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਰਪਾ ਦ੍ਰਿਸ਼ਟੀ ਕਰਕੇ ਲੋਇਣਾ ਮਨ ਬੁੱਧ ਰੂਪੀ ਨੇਤਰਾਂ ਨਾਲ ਵਾਹਿਗੁਰੂ ਸਰੂਪ ਨੂੰ ਵਿਖਾ ਦਿੱਤਾ ਹੈ। ਲੋਇਣਾ ਜਿਹੜਾ ਸਾਰਿਆਂ ਦਾ ਦ੍ਰਿਸ਼ਟਾ ਰੂਪ ਪਰਮੇਸ਼ਰ ਹੈ, ਲੋਇਣਾ ਦੇਖਣ ਵਾਲਾ ਹੈ, ਉਹ ਕਿਰਪਾ ਕਰਕੇ ਮਹਾਰਾਜ ਜੀ ਨੇ ਸੁਰਤੀ ਸਿਮਰਤੀ ਰੂਪ ਲੋਇਣਾ ਨੇਤਰਾਂ ਦੁਆਰਾ, ਵਿਰਾਗ ਵਿਵੇਕ ਰੂਪੀ ਨੇਤਰਾਂ ਦੁਆਰਾ, ਪਰੋਖ ਅਪਰੋਖ ਗਿਆਨ ਰੂਪੀ ਨੇਤਰਾਂ ਦੁਆਰਾ ਉਹ ਸਾਰਿਆਂ ਨੂੰ ਲੋਇਣਾ ਪ੍ਰਕਾਸ਼ਨ ਵਾਲਾ ਬ੍ਰਹਮ ਵਿਖਾਤਾ ਹੈ।
ਰਹਾਉ। ਈਤਹਿ ਊਤਹਿ ਘਟ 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 ਘਟ।
ਈਤਾ ਇਸ ਲੋਕ 'ਚ ਵੀ ਉਹ ਪਰਮੇਸ਼ਰ ਹੈ, ਉਤੇ ਸਵਰਗ ਤੇ ਬਕੁੰਠ ਆਦਿਕਾਂ 'ਚ ਵੀ, ਪਰਲੋਕ 'ਚ ਵੀ ਉਹ ਪਰਮੇਸ਼ਰ ਹੈ। ਘਟ ਅੰਡਜ ਖਾਣੀ ਵਿੱਚ, ਘਟ ਸੇਤਜ ਖਾਣੀ 'ਚ, ਖੰਡ ਘਟ ਉਤਭੁਜ ਖਾਣੀ 'ਚ, ਘਟ ਜੇਰਜ ਖਾਣੀ ਵਿੱਚ ਵੀ ਹੈ। ਘਟ ਘਟ ਚਾਹੋ ਸਤਯੁਗ ਦੇ ਘਟਾਂ ਵਿੱਚ, ਤ੍ਰੇਤੇ ਦਿਆਂ 'ਚ, ਦੁਆਪਰ ਦਿਆਂ 'ਚ, ਕਲਯੁਗ ਦੇ ਅੰਦਰ, ਚਾਰੇ ਖਾਣੀਆਂ ਦੇ ਅੰਦਰ ਹੋਈ ਹੈ।
ਤੂੰ ਹੀ
ਫਿਰ ਈਤਾ ਉਤੈ ਈਤ ਜਿਹੜੇ ਆਪਣੇ ਆਪ ਨੂੰ ਚਤਰ ਕਹਾਉਂਦੇ ਉਹਨਾਂ ਦੇ ਅੰਦਰ ਵੀ, ਤੇ ਊਤ ਜਿਹੜੇ ਮੂਰਖ ਆਪਣੇ ਆਪ ਨੂੰ ਕਹਾਉਂਦੇ ਉਹਨਾਂ ਦੇ ਅੰਦਰ ਵੀ, ਇੱਥੇ ਉੱਥੇ ਲੋਕ ਪਰਲੋਕ 'ਚ, ਇੱਧਰ ਉੱਧਰ ਸਾਰੇ ਉਗੇ ਨਿਰਗੁਣ ਉਗੇ ਸਰਗੁਣ, ਇਉਂ ਘਟ ਘਟ
ਈਤਹਿ ਊਤਹਿ ਘਟ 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 ਘਟ।
ਚੌਹਾਂ ਖਾਣੀਆਂ ਦੇ ਘਟਾਂ ਵਿੱਚ ਇੱਕ ਰਾਸੇ ਪਰਮੇਸ਼ਰ।
ਤੂੰ ਹੀ ਤੂੰ ਹੀ ਮੋਹਿਨਾ।
ਤੂੰ ਹੀ ਮਹਾਰਾਜ ਸੱਚੇ ਪਾਤਸ਼ਾਹ ਜੀ ਅੰਡਜ ਖਾਣੀ ਵਿੱਚ ਹੈ, ਤੂੰ ਹੀ ਜੇਰਜ ਖਾਣੀ ਚ ਹੈ, ਤੂੰ ਹੀ ਸੇਤਜ ਖਾਣੀ ਚ ਹੈ, ਤੂੰ ਹੀ ਉਤਭੁਜ ਖਾਣੀ ਚ ਹੈ। ਇਹ ਸਾਰਿਆਂ ਨੂੰ ਮੋਹਿਤ ਕਰਨ ਵਾਲੇ ਪਰਮੇਸ਼ਰ, ਆਪ ਦਾ ਕਿਸੇ ਨਾਲ ਮੋਹ ਨਹੀਂ, ਸਦਾ ਨਿਰਲੇਪ ਹੋ। ਆਪਦੇ ਸਰੂਪ ਨੂੰ ਵੇਖ ਕੇ ਸਾਰੇ ਮੋਹੇ ਜਾਂਦੇ ਹਨ।
ਕਾਰਨ ਕਰਨਾ ਧਾਰਨ ਧਰਨਾ।
ਇਹ ਸਾਰਿਆਂ ਕਾਰਜਾਂ ਦੇ ਕਰਨ ਵਾਲੇ ਪਰਮੇਸ਼ਰ, ਧਾਰਨ ਧਰਨਾ ਸਾਰੇ ਇਹ ਧਰਤੀ ਆਦਿਕ ਜੋ ਆਪਦੇ ਆਸਰੇ ਤੱਤ ਧਾਰਨ ਕੀਤੇ ਹੈ, ਆਪ ਨਿਰਾਧਾਰ ਹੈ। ਧਰਤੀ ਆਦਿਕਾਂ ਨੂੰ ਧਾਰਨ ਕਰਕੇ ਜਿਨ੍ਹਾਂ 'ਚ ਸਾਰੇ ਪਦਾਰਥ ਰੱਖੇ ਹੋਏ ਹੈ ਧਰਤੀ ਵਿੱਚ, ਇਹਨਾਂ ਸਾਰਿਆਂ ਦੀ ਧਾਰਨ ਪੰਜਾਂ ਤੱਤਾਂ ਨੂੰ ਧਾਰਨ ਵਾਲਾ ਆਪ ਹੈ, ਰੱਖਣ ਵਾਲਾ ਆਪ ਹੈ, ਆਪ ਨਿਰਾਧਾਰ ਹੈ, ਇਹਨਾਂ ਦੀ ਧਾਰਨਾ ਨੂੰ ਧਰਨ ਵਾਲਾ ਹੈ।
ਏਕੈ ਏਕੈ ਸੋਹਿਨਾ।
ਇੱਕੋ ਇੱਕ ਹੈ ਪਰਮੇਸ਼ਰ, ਤੂੰ ਨਿਰਗੁਣ ਰੂਪ ਸਰਗੁਣ ਸਰੂਪ, ਇੱਕੋ ਇੱਕ ਸੋਹ ਰਿਹਾ ਹੈ ਸਾਰਿਆਂ ਦੇ ਅੰਦਰ।
ਸੰਤਨ ਪਰਸਨ ਬਲਿਹਾਰੀ ਦਰਸ਼ਨ।
ਸੰਤਾਂ ਜਨਾਂ ਨੂੰ ਤੇਰੇ ਨਾਲ ਪਰਸਨਾ ਮਿਲਣਾ ਕੀਤਾ ਹੈ, ਸੰਤਾਂ ਨਾਲ ਮਿਲ ਕੇ ਤੁਹਾਡਾ ਦਰਸ਼ਨ ਕਰੀਦਾ ਹੈ। ਬਲਿਹਾਰ ਜਾਈਏ ਆਪਦੇ ਦਰਸ਼ਨਾਂ ਤੋਂ।
ਨਾਨਕ ਸੁਖ ਸੁਖ ਸੋਇਨਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਸੁੱਖਾਂ ਵਿੱਚੋਂ ਸੁੱਖ ਉਹ ਸੋਇਨਾ, ਉਹ ਸੁਖ ਦੇ ਵਿੱਚ ਸੋਇਨਾ ਨਾਮ ਬਿਰਾਜਣਾ ਹੁੰਦਾ ਹੈ। ਉਹ ਸੁਖ ਆਤਮ ਸੁਖ ਨਿਰਵਿਕਲਪ ਸਮਾਧੀ ਰੂਪ ਸੁਖ ਵਿੱਚ ਬਿਰਾਜਣਾ ਹੁੰਦਾ ਹੈ ਉਹਨਾਂ ਦਾ। ਉਹ ਸੋਇਨਾ ਸੁੱਧ ਰੂਪ ਹੋ ਗਏ ਹੈ। ਜਿਵੇਂ ਸਾਰੀਆਂ ਧਾਤਾਂ ਵਿੱਚੋਂ ਸੋਇਨਾ ਪਵਿੱਤਰ ਮੰਨਿਆ ਐ ਉਹਨਾਂ ਦਾ ਮਨ ਸੋਇਨੇ ਦੀ ਨਿਆਈਂ ਸੁੱਧ ਹੋ ਗਿਆ। ਉਹ ਸੁਖ ਸਰੂਪ ਦੇ ਵਿੱਚ ਸੋਇਨਾ ਉਹ ਸੁੱਧ ਸਰੂਪ ਹੀ ਜਿਵੇਂ ਪਾਰਸ ਨਾਲ ਮਿਲ ਕੇ ਅੱਠ ਧਾਤਾਂ ਸੋਇਨਾ ਬਣ ਜਾਂਦੀਆਂ, ਐ ਮਹਾਰਾਜ ਦੇ ਸ਼ਬਦ ਨਾਲ ਮਿਲ ਕੇ ਸੋਇਨਾ ਸੁੱਧ ਸਰੂਪ ਹੀ ਹੋ ਗਏ ਹੈ। ਸੁੱਖ ਵਿੱਚ ਉਹ ਸੁੱਖ ਉਹਨਾਂ ਨੂੰ ਪ੍ਰਾਪਤ ਕੀਤਾ ਹੈ।
ਆਸਾ ਮਹੱਲਾ ਪੰਜਵਾਂ। ਹਰ ਹਰ ਨਾਮ ਅਮੂਲਾ।
ਉਹ ਪਿਆਰੇ, ਹਰ ਹਰ ਪਰਮੇਸ਼ਰ ਦਾ ਨਾਮ ਜਿਹੜਾ ਹੈ ਉਹ ਮੁੱਲ ਨਹੀਂ ਕਿਤੋਂ ਮਿਲਦਾ। ਕਬੀਰ ਸਾਹਿਬ ਦੇ ਪਾਸ ਜਿਹਨੂੰ ਇੱਕ ਰਾਜਾ ਮੋਹਰਾਂ ਦੀ ਥਾਲੀ ਭਰ ਕੇ ਲਿਆਇਆ ਸੀ। ਸਾਹਿਬ ਕਬੀਰ ਜੀ ਨੇ ਕਿਹਾ ਸੀ, ਕੰਚਨ ਸਿਉ ਪਾਈਆ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਇਸ ਪ੍ਰਕਾਰ
ਹਰ ਹਰ ਨਾਮ ਅਮੂਲਾ,
ਹਰ ਹਰ ਪਰਮੇਸ਼ਰ ਦਾ ਨਾਮ ਜਿਹੜਾ ਅਮੋਲਕ ਹੈ, ਕਿਤੋਂ ਮੁੱਲ ਵੱਟੇ ਨਹੀਂ ਮਿਲਦਾ। ਜੇ ਮੁੱਲ ਨਾਲ ਮਿਲ ਜੇ, ਰਾਜਿਆਂ ਕੋਲੇ ਧਨ ਥੋੜਾ ਹੈ, ਸ਼ਾਹੂਕਾਰਾਂ ਕੋਲੇ ਧਨ ਬੇਅੰਤ ਹੈ, ਉਹ ਸਾਰੇ ਖਰੀਦ ਸਕਦੇ ਹੈ। ਇਸ ਪ੍ਰਕਾਰ ਪਰਮੇਸ਼ਰ ਦਾ ਨਾਮ ਇਹ ਕਿਸੇ ਰਾਜ ਦੇ ਵੱਟੇ ਨਹੀਂ ਮਿਲਦਾ ਹੈ ਅਤੇ ਸਵਰਗ ਦੇ ਵੱਟੇ ਨਹੀਂ ਮਿਲਦਾ, ਬ੍ਰਹਮ ਲੋਕ ਦੇ ਸੁੱਖਾਂ ਦੇ ਵੱਟੇ ਨਹੀਂ ਮਿਲਦਾ। ਉਹ ਅਮੋਲਕ ਹੈ ਪਰਮੇਸ਼ਰ ਦਾ ਨਾਮ। ਕਬੀਰ ਜੀ ਨੇ ਕਿਹਾ ਸੀ ਕਿ ਨਾਮਦੇਵ ਨੇ ਜਿਵੇਂ ਕਿਹਾ ਸੀ ਉਪਾਸਕਾਂ ਨੂੰ ਕਿ ਅਸੀਂ ਜੀ ਤੁਹਾਨੂੰ ਸਰੀਰ ਦੀ ਉਪਾਸਨਾ ਦੇ ਦਿੰਦੇ ਹਾਂ, ਕਿਸੇ ਨੂੰ ਕਹਿੰਦਾ ਭੈਰੋਂ ਵਸ ਕੀਤਾ ਦੇ ਦਿੰਦੇ, ਕਿਸੇ ਨੂੰ ਕਹਿੰਦਾ ਮੇਰੇ ਦੇਵੀ ਵਸ ਕੀਤੀ ਹੋਈ ਹੈ, ਕਿਸੇ ਨੇ ਕੁਝ ਕਿਹਾ। ਨਾਮਦੇਵ ਜੀ ਨੇ ਉਸ ਵੇਲੇ ਕਿਹਾ ਕਿ ਜੋ ਪਰਮੇਸ਼ਰ ਦਾ ਨਾਮ ਹੈ ਇਹ ਮੈਂ ਕਿਸੇ ਪ੍ਰਕਾਰ ਦੇ ਨਹੀਂ ਸਕਦਾ। ਪਰਮੇਸ਼ਰ ਦਾ ਨਾਮ ਹੈ ਤੋ ਏਕ ਰਮਈਆ ਲਏ ਹੋ, ਆਨ ਦੇ ਬਦਲਾਵਨ ਗਏ ਹੋ। ਮੈਂ ਰਾਮ ਦਾ ਨਾਮ ਪਰਮੇਸ਼ਰ ਨੂੰ ਇੱਕ ਉਹਦਾ ਹੀ ਨਾਮ ਉਚਾਰੂ, ਹੋਰ ਦੇਵਤਿਆਂ ਦੀ ਉਪਾਸਨਾ ਵਿੱਚ ਮੈਂ ਬਦਲ ਕੇ ਦੇ ਨਹੀਂ ਸਕਦਾ। ਐਸਾ ਅਮੋਲਕ ਨਾਮ ਹੈ ਪਰਮੇਸ਼ਰ ਦਾ।
ਉਹ ਸਹਿਜ ਸੁਹੇਲਾ।
ਉਹ ਸਹਿਜੇ ਹੀ ਜੋ ਨਾਮ 'ਚ ਜੁੜਦਾ ਹੈ, ਸ਼ਾਂਤ ਉਹਨੂੰ ਪ੍ਰਾਪਤ ਹੋ ਜਾਂਦੀ ਹੈ, ਸਭ ਸਰੂਪ ਕਰਕੇ ਸੁਹੇਲਾ ਸੁਖੀ ਹੋ ਜਾਂਦਾ ਹੈ।
ਰਹਾਉ। ਸੰਗ ਸਹਾਈ ਛੋੜ ਨਾ ਜਾਈ,
ਮਹਾਰਾਜ ਦਾ ਐਸਾ ਅਮੋਲਕ ਨਾਮ ਹੈ, ਇਸ ਲੋਕ 'ਚ ਸੰਗੀ ਰਹਿੰਦਾ ਹੈ, ਪਰਲੋਕ 'ਚ ਸਹਾਇਤਾ ਕਰਦਾ ਹੈ। ਮਾਤਾ ਦੇ ਗਰਭ 'ਚ ਸਹਾਇਤਾ ਕੀਤੀ ਹੈ, ਅੱਗ ਵਿੱਚ ਸਾਨੂੰ ਜਾਣ ਨਹੀਂ ਦਿੰਦਾ, ਪਰਲੋਕ 'ਚ ਵੀ ਨਾਲ ਜਾਂਦਾ, ਛੱਡ ਕੇ ਕਿਤੇ ਜਾਂਦਾ ਨਹੀਂ ਹੈ।
ਉਹ ਅਗਹ ਅਤੋਲਾ।
ਉਹ ਅਗਾਹ ਹੈ, ਗ੍ਰਹਿਣ ਨਹੀਂ ਕੀਤਾ ਜਾਂ ਕਿਸੇ ਸਾਧਨ ਦੇ ਵੱਟੇ ਨਹੀਂ ਮੁੱਲ ਮਿਲਦਾ, ਇਹ ਤੋਲਾ ਤੋਲਿਆ ਨਹੀਂ ਜਾਂਦਾ। ਸ਼ਾਸਤਰ ਪ੍ਰਮਾਣ ਵੱਟੇ ਕਰਕੇ ਤੇ ਬੁੱਧੀ ਰੂਪੀ ਤਰਾਜੂ ਕਰਕੇ ਤੋਲਣ ਤੋਂ ਰਹਿਤ ਹੈ।
ਪ੍ਰੀਤਮ ਭਾਈ ਬਾਪ ਮੋਰੇ ਮਾਈ,
ਸਾਡਾ ਤਾਂ ਮਾਤਾ ਦੇ ਗਰਭ ਦਾ ਵੀ ਪ੍ਰੀਤਮ ਹੋਵੇ ਭਰਾ ਇਸ ਲੋਕ ਦਾ ਵੀ ਸਾਨੂੰ ਭਾਉਂਦਾ ਉਹ ਪਰਮੇਸ਼ਰ। ਸਾਡਾ ਬਾਪੂ ਤੇ ਮਾਤਾ ਪਿਤਾ ਵੀ ਆਪ ਹੀ ਹੈ। ਬਾਪੂ ਗੁਰੂ ਰਾਮਦਾਸ ਰੂਪ, ਮਾਤਾ ਬੀਬੀ ਭਾਨੀ ਰੂਪ ਵੀ ਸਾਡਾ ਪਰਮੇਸ਼ਰ ਹੀ ਹੈ। ਪ੍ਰੀਤਮ ਪਰਮ ਪ੍ਰੇਮ ਦਾ ਅਸਤਵ ਅਤੇ ਭਾਈ ਮਹਾਦੇਵ ਦੇ ਥਾਂ ਇਸੇ ਤਰ੍ਹਾਂ ਪਰਮ ਪ੍ਰੀਤਮ ਸਤਿਗੁਰੂ ਰੂਪ ਆਪ ਹੈ ਅਤੇ ਭਾਈ ਸਰਵਣ ਆਦਿਕ ਹੈ, ਬਾਪੂ ਸੰਤੋਖ ਰੂਪ ਹੈ, ਖਿਮਾ ਰੂਪੀ ਮਾਤਾ ਰੂਪੀ ਆਪ ਹੀ ਹੈ ਮੇਰਾ।
ਭਗਤਨ ਕਾ ਓਲਾ।
ਉਹ ਭਗਤਾਂ ਦੇ ਅੰਦਰ ਉਹਲਾ ਪਰਦਾ ਹੈ, ਉਹਲਾ ਆਸਰਾ ਰੂਪ ਹੈ
ਅਲਖ ਲਖਾਇਆ ਗੁਰ ਤੇ ਪਾਇਆ।
ਅਤੇ ਉਹਲਾ ਅਰਬੀ ਸੁੰਦਰ ਦਾ ਨਾਮ ਹੈ। ਭਗਤਾਂ ਨੇ ਸੋਹਣਾ ਜਾਣ ਕੇ ਆਪਣਾ ਪਰਦਾ ਬਣਾਇਆ ਹੈ।
ਅਲਖ ਲਖਾਇਆ ਗੁਰ ਤੇ ਪਾਇਆ।
ਅਲੱਖ ਜਿਹੜਾ ਅਸਦ ਮਨ ਕਰਕੇ ਲਿਖਿਆ ਨਹੀਂ ਜਾਂਦਾ ਸੀ, ਉਹ ਗੁਰੂ ਸਾਹਿਬ ਜੀ ਦੀ ਕਿਰਪਾ ਕਰਕੇ ਲਿਖਾਇਆ ਹੋਇਆ ਪਾ ਲਿਆ ਹੈ। ਜਦੋਂ ਸਤਿਗੁਰਾਂ ਲੱਖ ਸਰੂਪ ਨੂੰ ਲਿਖਾਇਆ ਤਾਂ ਗੁਰਾਂ ਦੁਆਰਾ ਉਸ ਸਰੂਪ ਨੂੰ ਪਾ ਲਿਆ ਹੈ।
ਨਾਨਕ ਇਹ ਹਰ ਕਾ ਚੇਲਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਭਾਈ ਹਰੀ ਦਾ ਚੇਲਾ ਹੈ ਤੇ ਚੋਹਲੇ ਸਾਹਿਬ ਦੇ ਨਾਲ ਧਨਾਸਰੀ ਕੇ ਸ਼ਬਦ ਹੈ ਜਿਹੜਾ ਚੋਹਲੇ ਸਾਹਿਬ ਦੇ ਪ੍ਰਥਾਂ ਉਚਾਰਨ ਕੀਤਾ, ਇਹ ਵੀ ਨਾਲ ਅਰਥ ਵਾਸਤੇ ਗਿਆਨੀ ਲਾ ਲੈਂਦੇ ਆ। ਜਿਸ ਵੇਲੇ ਭੈਣੀ ਨੂੰ ਹਟਾ ਕੇ ਇੱਕ ਮਾਈ ਨੰਬਰਦਾਰ ਦੇ ਘਰੋਂ ਸੀ ਜਿਹੜੀ ਚੋਹਲੇ ਸਾਹਿਬ ਦੀ, ਉਹ ਮਹਾਰਾਜ ਵਾਸਤੇ ਚੂਰੀ ਕੁੱਟ ਕੇ ਲਿਆਈ ਸੀ। ਸਤਿਗੁਰੂ ਸਾਹਿਬ ਜੀ ਨੂੰ ਕਿਹਾ ਕਿ ਮਹਾਰਾਜ ਦਿਨ ਵੱਡਾ ਆ ਜੀ, ਲੰਗਰ ਵੰਡੇ ਨੂੰ ਆਪ ਪਹਿਲਾਂ ਛਕ ਲਓ, ਆਪ ਨੂੰ ਭੁੱਖ ਲੱਗੀ ਹੋਵੇਗੀ। ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਪੰਜਾਂ ਸਿੱਖਾਂ ਦੇ ਹੱਥ ਤੇ ਰੱਖ ਕਰਕੇ ਉਸ ਮਾਈ ਦੀ ਭਾਵਨਾ ਪੂਰੀ ਕੀਤੀ। ਕਿਹਾ ਮਾਤਾ ਕੀ ਲੈ ਕੇ ਆਈ ਹੈ? ਮਹਾਰਾਜ ਨੇ ਚੋਲਾ ਬਣਾ ਕੇ ਲਿਆਈ ਹੈ। ਇਸ ਕਰਕੇ ਗੁਰੂ ਸਾਹਿਬ ਜੀ ਨੇ ਫਿਰ ਭੈਣੀ ਦਾ ਨਾਮ ਚੋਲਾ ਬਦਲ ਕੇ ਰੱਖਤਾ ਚੋਹਲਾ ਸਾਹਿਬ। ਜਦੋਂ ਨੰਬਰਦਾਰ ਗਏ ਮਾਮਲਾ ਕਾਰਨ ਜਿੰਨੇ ਦਫ਼ਤਰ ਸੀ ਜਹਾਂਗੀਰ ਤੇ ਸਾਰਿਆਂ ਤੇ ਚੋਹਲਾ ਸਾਹਿਬ ਲਿਖਿਆ ਵੇਖਿਆ, ਹੈਰਾਨ ਹੋ ਗਿਆ। ਉਹਨੇ ਪੁੱਛਿਆ ਕਿ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਚਨ ਨਾਲ ਭੈਣੀ ਦੇ ਥਾਂ ਚੋਲਾ ਕਰਤਾ। ਉਹ ਇਸ ਪ੍ਰਕਾਰ ਉਹ ਸਾਰਾ ਮਾਫੀ ਦਾ ਪਤਾ ਸੀ। 1400 ਸਾਧ ਸੰਗਤ ਜੀ ਉਹ ਘੁਮਾਣ ਦਾ ਚੱਕ ਗੁਰਦੁਆਰੇ ਸਾਹਿਬ ਦੇ ਨਾਮ ਹੁਣ ਤੱਕ ਮਹਾਰਾਜਾ ਰਣਜੀਤ ਸਿੰਘ ਨੇ ਲਾ ਦਿੱਤਾ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਇਹ ਹਰੀ ਦਾ ਚੋਲਾ ਜਿਸ ਵਿੱਚ ਭਗਤੀ ਰੂਪ ਖੰਡ ਹੈ ਅਤੇ ਗਿਆਨ ਰੂਪੀ ਮੈਦਾ ਹੈ ਤੇ ਪ੍ਰੇਮ ਰੂਪੀ ਘਿਓ ਹੈ। ਐਸਾ ਇਹ ਜਿਹੜਾ ਤਿੰਨੇ ਮਿਲ ਕੇ ਬਣਾਇਆ ਹੋਇਆ ਭੋਜਨ, ਇਹ ਚੋਲਾ ਬਣਿਆ ਹੋਇਆ ਗਿਆਨ ਦੀ ਹਰੀ ਦਾ।
ਆਸਾ ਮਹੱਲਾ ਪੰਜਵਾਂ। ਆਪਣੀ ਭਗਤ ਨਿਭਾਹੀ।
ਬੇਨਤੀ ਕਰੀਏ ਪਰਮੇਸ਼ਰ ਦੇ ਅੱਗੇ, ਹੇ ਪਰਮੇਸ਼ਰ ਆਪਦੀ ਭਾਵ ਭਗਤੀ ਫਿਰ ਤੋੜ ਸਾਡੇ ਨਿਭਾ ਦੇ, ਕਿਰਪਾ ਕਰ ਸਾਨੂੰ ਵਿਸਰੇ ਨਾ ਆਪਦਾ ਨਾਮ।
ਠਾਕੁਰ ਆਏ ਆਏ।
ਉਹ ਠਾਕੁਰ ਪਰਮੇਸ਼ਰ ਸੁਆਮੀ, ਥਾਂ ਨਾਲ ਸਥਿਤੀ ਕਰਨ ਵਾਲੇ, ਕਾ ਪੈਦਾ ਕਰਨ ਵਾਲੇ, ਰਾ ਲੈਤਾ ਕਰਨ ਵਾਲੇ, ਸਰਵ ਪਾਲਕ ਸਰਵ ਘਾਲਕ ਸਰਵ ਕੋ ਪੁਨਕਾਲ। ਉਹ ਠਾਕੁਰ, ਮੈਂ ਆ ਚਾਹ ਕਰਕੇ ਆਪ ਦੀ ਸ਼ਰਨ ਆਇਆ ਹਾਂ, ਆ ਨਾਉ ਚਾਹ ਕੇ ਦਾ ਹੈ।
ਰਹਾਉ ਨਾਮ ਪਦਾਰਥ ਹੋ ਸਕਾਰਥ।
ਉਹ ਅੰਤਰਜਾਮੀ, ਸਾਡੇ ਹਿਰਦੇ 'ਚ ਆਪਦਾ ਨਾਮ ਰੂਪੀ ਪਦਾਰਥ ਬਸ ਜਾਵੇ, ਇਹ ਸਾਡਾ ਜੀਵਨ ਸਕਾਰ ਸਫਲਾ ਹੋ ਜਾਵੇ।
ਹਿਰਦੈ ਚਰਨ ਵਸਾਏ।
ਆਪਦੇ ਪਵਿੱਤਰ ਚਰਨਾਂ ਨੂੰ ਅਧਿਸ਼ਠਾਨ ਸਰੂਪ ਸਾਡੇ ਹਿਰਦੇ 'ਚ ਵਸਾਉਣਾ ਕਰੋ।
ਇਹ ਮੁਕਤਾ ਇਹ ਜੁਗਤਾ,
ਇਹ ਮਹਾਰਾਜ, ਲੋਕ ਕਹਿੰਦੇ ਸਾਨੂੰ ਮੁਕਤੀ ਦਿਓ ਜੀ, ਬਕੁੰਠ ਦੀਆਂ ਮੁਕਤੀਆਂ ਮੰਗਦੇ ਆ, ਕੋਈ ਜੁਗਤੀਆਂ ਮੰਗਦੇ ਆ ਜੀ, ਜੁਗਤੀ ਦੱਸੋ ਕੋਈ। ਮਹਾਰਾਜ ਕਹਿੰਦੇ ਇਹੋ ਹੀ ਮੁਕਤੀਆਂ ਸ਼ਲੋਕ ਸਮੀਪ ਸਰੂਪ ਸੁਜੋਗ, ਇਹੋ ਜੁਗਤੀਆਂ ਜੋਗ ਦੀਆਂ ਹਨ।
ਰਾਖੋ ਸੰਤ ਸੰਗਾਏ।
ਆਪਦੇ ਪਿਆਰਿਆਂ ਸੰਤਾਂ ਦੀ ਸੰਗਤ ਵਿੱਚ ਰੱਖੋ। ਸਾਰੀਆਂ ਮੁਕਤੀਆਂ ਦੀਆਂ ਜੁਗਤੀਆਂ, ਇਹ ਮੁਕਤੀਆਂ ਇਸੇ ਗੱਲ ਵਿੱਚ ਹੈ। ਸਤਸੰਗਤ ਦੇ ਬਰਾਬਰ ਕਈ ਬਕੁੰਠ ਲਵੇ ਲਾਗੇ, ਮੁਕਤ ਬੱਕਰੀ ਕੀ ਗਿਆਨੀ ਤਿਆਗੇ। ਸੋ ਸਾਧ ਸੰਗਤ ਜਿਹੜਾ ਏਕ ਪਲਕ ਸੁਖ ਸਾਧ ਸਮਾਗਮ, ਕੋਟ ਬਕੁੰਠ ਹੈ ਪਾਏ। ਇੱਕ ਪਲਕ ਮਾਤਰ ਸਾਧ ਸੰਗਤ ਦੀ ਇਕੱਤਰਤਾ ਵਿੱਚ ਜਦੋਂ ਮਨ ਦੀਆਂ ਵਾਸਨਾ ਮਿਟ ਜਾਣ, ਉਦੋਂ ਜਿਹੜਾ ਸ਼ਬਦ Kirtan ਦੇ ਰਸ ਕਰਕੇ ਸੁਖ ਹੈ, ਉਹ ਕਰੋੜਾਂ ਬਕੁੰਠਾਂ ਦੀ ਪ੍ਰਾਪਤੀ ਵਰਗਾ। ਸੋ ਐਸਾ ਆਨੰਦ ਮਹਾਰਾਜ ਦੀ ਸੰਗਤ ਵਿੱਚ ਰੱਖੋ। ਇਹ ਅਸੀਂ ਮੁਕਤੀਆਂ ਸਮਝਦੇ ਹਾਂ, ਇਹ ਜੋਗ ਦੀਆਂ ਜੁਗਤੀਆਂ ਸਮਝਦੇ ਹਾਂ।
ਨਾਮ ਧਿਆਵੋ ਸਹਜ ਸਮਾਵੋ,
ਉਹ ਅੰਤਰਜਾਮੀ ਆਪਦੇ ਨਾਮ ਨੂੰ ਧਿਆਉਣਾ ਕਰੀਏ, ਧਿਆਨਕਾਰ ਬਿਰਤੀ ਕਰਕੇ ਸਹੀਏ ਆਪਦੇ ਸਰੂਪ ਵਿੱਚ ਸਮਾ ਜਾਈਏ, ਭੇਦ ਹੋ ਜਾਈਏ।
ਨਾਨਕ ਹਰ ਗੁਣ ਗਾਹੇ।
ਉਹ ਹਰੀ ਆਪਦੇ ਗੁਣਾਂ ਨੂੰ ਗਾਉਣਾ ਕਰੀਏ। ਗਾਹ ਹਾਹੇ ਨਾਲ ਗੁਣਾਂ ਦੇ ਗਾਹ ਨੂੰ ਫਾਰਸੀ ਜਗ੍ਹਾ ਦਾ ਹੁੰਦਾ, ਆਪਦੇ ਗੁਣਾਂ ਦੀ ਜਗ੍ਹਾ ਬਣ ਜਾਵੇ ਸਾਡਾ ਚਿੱਤ ਜਿਹੜਾ ਹੈ। ਆਪਦੇ ਗੁਣਾਂ ਨੂੰ ਹਰੀ ਆਪਦੇ ਗੁਣਾਂ ਨੂੰ ਗ੍ਰਹਿਣ ਕਰੀਏ। ਉਹ ਹਰੀ ਜਿਹੜੇ ਗੁਣ ਵਿਸ਼ੇ ਨੂੰ ਗਾਹ ਦਬਾ ਦੇ ਸਾਡਿਆਂ ਨੂੰ, ਆਪਦੇ ਗੁਣਾਂ ਨੂੰ ਗਾਉਣਾ ਕਰੀਏ, ਗਾਹ ਸਥਾਨ ਬਣੀਏ ਗੁਣਾਂ ਦੇ ਗਾਉਣ ਦਾ।
ਆਸਾ ਮਹੱਲਾ ਪੰਜਵਾ। ਠਾਕੁਰ ਚਰਨ ਸੁਹਾਵੇ,
ਉਹ ਠਾਕੁਰ ਅਕਾਲ ਪੁਰਖ ਵਾਹਿਗੁਰੂ ਆਪਦੇ ਚਰਨ ਬੜੇ ਸੋਭਨੀਕ ਹਨ।
ਹਰ ਸੰਤਨ ਪਾਵੇ।
ਹਰੀ ਤੇਰੇ ਸੰਤਾਂ ਜਨਾਂ ਨੇ ਉਹਨਾਂ ਚਰਨਾਂ ਨੂੰ ਆਪਦੇ ਹਿਰਦੇ 'ਚ ਥਾਂ ਦੇ ਕੇ ਪਾਉਣਾ ਕੀਤਾ ਹੈ। ਬੈਕੁੰਠ ਨਗਰ ਜਹਾਂ ਸੰਗ ਵਾਸਾ, ਪ੍ਰਭ ਚਰਨ ਕਮਲ ਰਿਦ ਮਾਹ ਨਿਵਾਸਾ। ਧਿਆਨ ਨਾਲ ਧਾਏ ਆਪਦੇ ਚਰਨ ਹਿਰਦੇ 'ਚ।
ਰਹਾਉ ਆਪ ਗਵਾਇਆ ਸੇਵ ਕਮਾਇਆ,
ਜਿਨ੍ਹਾਂ ਪਿਆਰਿਆਂ ਨੂੰ ਮਹਾਰਾਜ ਆਪਾ ਭਾਵ ਗਵਾ ਦਿੱਤਾ ਹੈ, ਹਰ ਵਕਤ ਆਪਦੀ ਸੇਵਾ ਭਗਤੀ ਨੂੰ ਕਮਾਉਣਾ ਕੀਤਾ ਹੈ।
ਗੁਣ ਰਸ ਰਸ ਗਾਵੇ।
ਅਤੇ ਰਸਨਾ ਨਾਲ ਰਸਾ ਰਸਾ ਕੇ ਆਪਦੇ ਰਸ ਪ੍ਰੇਮ ਨਾਲ ਗੁਣਾਂ ਨੂੰ ਗਾਉਂਦੇ ਹੈ।
ਏਕੈ ਆਸਾ ਦਰਸ ਪਿਆਸਾ,
ਜਿਨ੍ਹਾਂ ਸੰਤਾਂ ਦੇ ਲਈ ਕੋਈ ਆਸ ਆਪਦੇ ਤੇ ਰੱਖੀ ਹੈ, ਹੋਰ ਕਿਸੇ ਇਜਾਜ਼ਤ ਨਹੀਂ ਹਨ, ਇਹ ਕੇਵਲ ਆਪਦੇ ਦਰਸ਼ਨਾਂ ਦੀ ਪਿਆਸ ਇੱਛਾ ਲੱਗੀ ਹੈ।
ਆਨ ਨਾ ਭਾਵੇ।
ਉਹਨਾਂ ਨੂੰ ਹੋਰ ਕੋਈ ਪਦਾਰਥ ਨਹੀਂ ਚੰਗਾ ਲੱਗਦਾ ਹੈ।
ਦਇਆ
ਦਇਤ ਨਹੀਂ ਉਹਨਾਂ ਨੂੰ ਚੰਗੀ ਲੱਗਦੀ ਕਰਨੀ।
ਤੁਹਾਰੀ ਕਿਆ ਜੰਤ ਵਿਚਾਰੀ।
ਇਹ ਮਹਾਰਾਜ ਜਦੋਂ ਆਪ ਦੀ ਦਿਆਲਤਾ ਹੋ ਗਈ, ਇਹ ਵਿਚਾਰੀ ਜਨਤਾ ਦੀ ਕੀ ਸੱਚੇ ਪਾਤਸ਼ਾਹ ਤਾਕਤ ਹੈ ਜਿਹੜਾ ਕੁਝ ਵਿਗਾੜ ਸਕਣ, ਰੋਮ ਵੀ ਕੋਈ ਵਿੰਗਾ ਨਹੀਂ ਕਰ ਸਕਦਾ।
ਨਾਨਕ ਬਲ ਬਲ ਜਾਵੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਆਪ ਤੋਂ ਬਲਿਹਾਰ ਹੈ ਬਲ ਬਲ ਪ੍ਰਕਾਸ਼ ਸਰੂਪ, ਆਪ ਤੋਂ ਬਲਿਹਾਰ ਬਲਿਹਾਰ ਕੁਰਬਾਨ ਜਾਂਦੇ ਹਾਂ।
ਆਸਾ ਮਹੱਲਾ ਪੰਜਵਾਂ। ਏਕ ਸਿਮਰ ਮਨ ਮਾਹੀ।
ਇਹ ਪਿਆਰੇ ਇੱਕੋ ਪਰਮੇਸ਼ਰ ਦਾ Simran ਕਰਿਆ ਕਰ, ਬਾਹਲਿਆਂ 'ਚ ਨਾ ਭਟਕਿਆ ਕਰ, ਉਹ ਤੇਰੇ ਮਨ ਵਿੱਚ ਹੀ ਹੈ, ਮਨ ਵਿੱਚੋਂ ਹੀ ਪ੍ਰਾਪਤ ਹੋਵੇਗਾ। ਇੱਕ ਪਰਮੇਸ਼ਰ ਦਾ Simran ਕਰ।
ਰਹਾਉ। ਨਾਮ ਧਿਆਵੋ ਹਿਰਦੈ ਬਸਾਵੋ।
ਸੱਚੇ ਪਾਤਸ਼ਾਹ ਦੇ ਨਾਮ ਨੂੰ ਦਿਲ 'ਚ ਵਸਾਉਣਾ ਕਰ। ਮਹਾਰਾਜ ਬਸਦਾ ਨਹੀਂ, ਕਹਿੰਦੇ ਨਾਮ ਨੂੰ ਧਿਆਓ, ਧਿਆਨ ਕਰਕੇ ਨਾਮ ਦੇ ਵਿੱਚ ਦੀ ਬਿਰਤੀ ਨੂੰ ਜੋੜ ਕੇ, ਨਾਮ ਤੇ ਨਾਮੇ ਨੂੰ ਅਭੇਦ ਰੂਪ ਸਮਝ ਕੇ, ਵਾਚ ਦਾ ਤਿਆਗ ਕਰਕੇ, ਲੱਖ ਅਰਥ ਬਿਰਤੀ ਨੂੰ ਟਿਕਾ ਕਰਕੇ ਇਸ ਪ੍ਰਕਾਰ ਨਾਮ ਨੂੰ ਧਿਆਉਣਾ ਕਰ। ਧਿਆਤਾ ਧਿਆਨ ਤੇ ਧਿਆਤਾ ਜੋ ਅੰਤଃਕਰਨ ਹੈ ਤੇ ਭੇਦ ਆਪਣੇ ਧਿਆਨ ਜਿਹੜਾ ਅੰਤଃਕਰਨ ਦੀ ਬਿਰਤੀ ਹੈ ਅਤੇ ਧਿਆਕਾਰ ਜੋ ਅਗਲਾ ਪਦਾਰਥ ਹੈ, ਇਸ ਟਿੱਪਣੀ ਨੂੰ ਤਿਆਗ ਕਰਕੇ ਭੇਦਾ ਜਿਹਨੂੰ ਧਿਆਉਣਾ ਉਹਦਾ ਰੂਪ ਹੀ ਹੋ ਜਾ, ਆਪਣਾ ਆਪ ਮੇਟ ਦੇ। ਇਸ ਪ੍ਰਕਾਰ ਨਾਮ ਨੂੰ ਧਿਆਉਣਾ ਕਰ।
ਹਿਰਦੈ ਬਸਾਵੋ
ਹਿਰਦੇ 'ਚ ਵਸਾ ਲੈ ਮਹਾਰਾਜ ਦੇ ਨਾਮ ਨੂੰ।
ਤਿਸ ਬਿਨ ਕੋ ਨਾਹੀ।
ਜਦੋਂ ਵਸ ਗਿਆ ਉਦੋਂ ਐਸਾ ਪ੍ਰਕਾਸ਼ ਹੋਵੇਗਾ ਜਿਵੇਂ ਪਾਰਸ ਦੇ ਛੋਹ ਨਾਲ ਸਾਰੀਆਂ ਧਾਤਾਂ ਸੋਨਾ ਬਣ ਜਾਂਦੀਆਂ। ਇਸ ਵਾਹਿਗੁਰੂ ਤੋਂ ਬਗੈਰ ਹੋਰ ਕੋਈ ਨਹੀਂ। ਐਸੀ ਨਾਮ ਪਾਰਸ ਕਲਾ ਵਰਤਾਵੇਗਾ ਤੇਰੇ ਉੱਤੇ।
ਪ੍ਰਭ ਸਰਨੀ ਆਈਐ ਸਰਬ ਫਲ ਪਾਈਐ।
ਜੇ ਪ੍ਰਭੂ ਅਕਾਲ ਪੁਰਖ ਦੀ ਸ਼ਰਨ ਭਾਈ ਆ ਜਾਈਏ ਤਾਂ ਸਾਰੇ ਧਰਮ ਅਰਥ ਕਾਮ ਮੋਖ ਫਲ ਪਾ ਲਈਦੇ ਆ, ਅਤੇ ਜਿੰਨੇ ਸਾਰੇ ਦੁੱਖ ਹੈ ਅਗਿਆਨ ਜਨ ਸਭ ਨਾਸ ਹੋ ਜਾਂਦੇ ਹਨ।
ਸਗਲੇ ਦੁਖ ਜਾਹੀ। ਜੀਵਨ ਕੋ ਦਾਤਾ ਪੁਰਖ ਵਿਧਾਤਾ।
ਉਹ ਸਾਰਿਆਂ ਜੀਆਂ ਨੂੰ ਦਾਤਾ ਦੇਣ ਵਾਲਾ ਦਾਤਾ ਹੈ, ਪੁਰਖ ਪੂਰਨ ਹੈ, ਵਿਧਾਤਾ ਕਰਮਾਂ ਅਨੁਸਾਰ ਫਲ ਵੀ ਦਿੰਦਾ ਹੈ।
ਨਾਨਕ ਘਟ ਘਟ ਆਹੀ।
ਉਹ ਪਰਮੇਸ਼ਰ ਘਟਾਂ ਘਟਾਂ ਦੇ ਵਿੱਚ ਆਹੀ ਹੈ, ਉਸ ਨੂੰ ਚਾਹਣਾ ਕਰ।
ਆਸਾ ਮਹੱਲਾ ਪੰਜਵਾ। ਹਰ ਬਿਸਰਤ ਸੋ ਮੂਆ।
ਜਿਨ੍ਹਾਂ ਨੂੰ ਅਕਾਲ ਪੁਰਖ ਵਾਹਿਗੁਰੂ ਭੁੱਲ ਜਾਂਦਾ ਹੈ, ਉਹ ਤਾਂ ਮਹਾਰਾਜ ਵੱਲੋਂ ਮਰਿਆ ਹੋਇਆ ਹੈ। ਇੱਕ ਸੰਤ ਸੀ, ਪਾਰਸ ਭਾਗ ਵਿੱਚ ਪ੍ਰਸੰਗ ਆਉਂਦਾ ਹੈ। ਉਹ ਸੰਤ ਜਿਸ ਵੇਲੇ ਪਹਿਲਾ ਪਹਿਰ ਗੁਜ਼ਰਿਆ ਤੇ ਕਿਸੇ ਨੂੰ ਪੁੱਛਿਆ, ਸੰਤ ਜੀ ਦੱਸੋ। ਕਹਿੰਦੇ ਭਾਈ ਮੈਂ ਤਾਂ ਮਰ ਗਿਆ ਇਸ ਪਹਿਰ। ਫਿਰ ਦੁਬਾਰਾ ਆਇਆ ਸੰਤ, ਹੁਣ ਕਹਿੰਦੇ ਮੇਰਾ ਸੰਸਕਾਰ ਕਰਤਾ। ਫਿਰ ਤੀਜਾ ਵਕਤ ਆਇਆ ਤੇ ਕਹਿੰਦਾ ਮੇਰੇ ਹੁਣ ਫੁੱਲ ਵੀ ਗੰਗਾ 'ਚ ਪਾ ਦਿੱਤੇ। ਚੌਥਾ ਵਕਤ ਆਇਆ, ਕਹਿੰਦੇ ਮੇਰਾ ਮੋਰਚਾ ਵੀ ਹੋ ਗਿਆ।
ਇਹ ਕਾਰਨ ਕੀ? ਕਹਿੰਦੇ ਚਾਰ ਪਹਿਰ ਅੱਜ ਵਾਹਿਗੁਰੂ ਚਿੱਤ ਨਹੀਂ ਲੱਗਾ। ਪਹਿਲੇ ਪਹਿਰ ਜਦੋਂ ਭੁੱਲ ਗਿਆ ਸੀ ਉਦੋਂ ਮੈਂ ਸਮਝਿਆ ਵੀ ਮੈਂ ਮਰ ਗਿਆ, ਅਤੇ ਜਿਸ ਵਕਤ ਦੁਬਾਰਾ ਦੋ ਪਹਿਰ ਨਾਲ ਲੱਗਾ ਚਿੱਤ, ਉਦੋਂ ਮੈਂ ਸਮਝਿਆ ਮੇਰਾ ਸੰਸਕਾਰ ਹੋ ਗਿਆ। ਜਦੋਂ ਤੀਜੇ ਪਹਿਰ ਨਾਲ ਚਿੱਤ ਲੱਗਾ ਉਦੋਂ ਮੈਂ ਕਿਹਾ ਗੰਗਾ ਜੀ ਮੇਰੇ ਫੁੱਲ ਪਾਤੇ ਹੈ। ਚੌਥੇ ਵਕਤ ਹੁਣ ਮੇਰਾ ਚਿੱਤ ਨਾ ਲੱਗਾ, ਮੈਂ ਸਮਝਿਆ ਮੇਰਾ ਮੋਰਚਾ ਵੀ ਹੋ ਚੁੱਕਾ, ਮੈਂ ਮੁੱਕ ਗਿਆ ਦੁਨੀਆ ਤੋਂ। ਇਉਂ ਗੁਰਮੁਖਾਂ ਦੇ ਅੰਦਰ ਪਿਆਰ ਹੁੰਦਾ ਹੈ। ਸਭ ਕਹਿੰਦੇ ਹਨ ਜੋ ਮਰਨ ਬਿਸਰਨ ਗੋਬਿੰਦਾ ਹੈ, ਜੀਵਨ ਹਰ ਨਾਮ ਧਿਆਵਨਾ।
ਹਰ ਬਿਸਰਤ ਸੋ ਮੂਆ,
ਜਿਹੜਾ ਗੋਬਿੰਦਾ ਵਿਸਰਨਾ ਉਹ ਮਰਨਾ ਹੈ। ਤੇ ਇਸ ਪ੍ਰਕਾਰ ਫਰਮਾਉਂਦੇ ਹਨ
ਹਰ ਬਿਸਰਤ ਸੋ ਮੂਆ।
ਜਿਨ੍ਹਾਂ ਨੂੰ ਭਾਈ ਹਰੀ ਭੁੱਲ ਗਿਆ, ਇਹ ਕਿਉਂ ਭੁੱਲ ਗਿਆ? ਕਹਿੰਦੇ ਬਿਸਰਤ ਵਿਸ਼ਿਆਂ ਵਿੱਚ ਰਸ ਪ੍ਰੀਤੀ ਕਰਨ ਕਰਕੇ ਹਰੀ ਅਕਾਲ ਪੁਰਖ ਜਿਨ੍ਹਾਂ ਨੂੰ ਭੁੱਲ ਗਿਆ ਹੈ, ਉਹ ਵਿਸ਼ੇਸ਼ ਕਰਕੇ ਵਿਸ਼ਿਆਂ 'ਚ ਪ੍ਰੀਤੀ ਕਰਕੇ ਹੈ, ਇਸ ਕਰਕੇ ਮਰ ਗਿਆ ਪਰਮੇਸ਼ਰ ਵੱਲੋਂ।
ਰਹਾਉ। ਨਾਮ ਧਿਆਵੈ ਸਰਬ ਫਲ ਪਾਵੈ,
ਜੋ ਪਰਮੇਸ਼ਰ ਦੇ ਅੰਮ੍ਰਿਤ ਨਾਮ ਨੂੰ ਧਿਆਉਂਦੇ ਹੈ, ਉਹ ਸਾਧ ਸੰਗਤ ਜੀ ਸਾਰੇ ਫਲ ਧਰਮ ਅਰਥ ਕਾਮ ਮੋਖ ਪਾਉਂਦੇ ਆ।
ਸੋ ਜਨ ਸੁਖੀਆ ਹੁਆ।
ਉਹ ਜਨ ਭਾਈ ਦੁਨੀਆ 'ਚ ਸੁਖੀ ਹੋਇਆ ਹੈ ਮਹਾਂਪੁਰਖ।
ਰਾਜ ਕਮਾਵੈ ਹਉ ਕਰਮ ਕਮਾਵੈ,
ਜੇ ਕੋਈ ਰਾਜ ਨੂੰ ਵੀ ਕਮਾਉਂਦਾ ਰਹੇ ਤੇ ਹਉਮੈ ਦੇ ਸਹਿਤ ਰਾਜਾ ਵੀ ਕਹਾ ਲਵੇ, ਦੁਨੀਆ ਦਾ ਰਾਜ ਕਹਾਵੇ, ਕਹਾਵੇ ਪਾਸ
ਰਾਜ ਕਹਾਵੈ ਹਉ ਕਰਮ ਕਮਾਵੈ।
ਆਪਣੇ ਆਪ ਨੂੰ ਰਾਜਾ ਰਜਵਾੜਿਆਂ ਦਾ ਮਾਲਕ ਕਹਾ ਲਵੇ ਤੇ ਹਉਮੈ ਦੇ ਸਹਿਤ ਕਰਮਾਂ ਨੂੰ ਕਮਾ ਲਵੇ।
ਬਾਧਿਓ ਨਲਨੀ ਭ੍ਰਮ ਸੂਆ,
ਜਿਵੇਂ ਸਾਹਿਬ ਸਿੰਘ ਨੜੇ ਤੇ ਭਰਮ ਕੇ ਤੋਤਾ ਵੱਧ ਜਾਂਦਾ, ਐ ਵੱਧ ਜਾਂਦਾ। ਅੱਜ ਕੱਲ੍ਹ ਤਾਂ ਬਿਜਲੀ ਦੇ ਨਾਲ ਕਰੰਟ ਲਾ ਕੇ ਬੇਹੋਸ਼ ਕਰਕੇ ਤੋਤਿਆਂ ਨੂੰ ਪਕੜ ਲੈਂਦੇ ਨਾ ਅੱਜ ਕੱਲ੍ਹ ਦੇ ਸ਼ਿਕਾਰੀ। ਤੇ ਪੁਰਾਣਿਆਂ ਦਾ ਇਸ ਪ੍ਰਕਾਰ ਨਮੂਨਾ ਸੀ, ਤੋਤੇ ਦੇ ਤਾਈਂ ਪਕੜਨ ਵਾਸਤੇ ਇੱਕ ਪਾਣੀ ਦਾ ਬੱਠਲ ਭਰ ਕੇ ਰੱਖ ਲੈਂਦੇ ਸੀ, ਉਹਦੇ ਅੱਗੇ ਉਹਦੇ ਨਾਲ ਦੋ ਕੀਲੇ ਗੜ ਦਿੰਦੇ ਸਨ, ਕੀਲਿਆਂ ਦੇ ਉੱਤੇ ਤੱਕੜਾ ਪਾ ਦਿੰਦੇ ਸਨ, ਤੱਕੜੇ 'ਚ ਨੜਾ ਪਾ ਦਿੰਦੇ ਸਨ, ਇੱਕ ਅਨਾਰ ਉਸ ਪਾਣੀ ਦੇ ਬੱਠਲ ਦੇ ਕਿਨਾਰੇ 'ਤੇ ਰੱਖ ਦਿੰਦੇ ਸਨ। ਤੋਤੇ ਦਾ ਸੁਭਾਅ ਅਨਾਰ ਖਾਣ ਦਾ ਹੈ। ਇਹ ਅਨਾਰ ਖਾਣ ਵਾਸਤੇ ਜਦੋਂ ਆ ਕੇ ਉੱਥੇ ਨੜੇ 'ਤੇ ਬੈਠਦਾ ਤੇ ਨੜੇ 'ਤੇ ਬੈਠਣ ਨਾਲ ਚੁੰਝ ਨੂੰ ਝੁਕਾਉਂਦਾ ਤੇ ਮੈਂ ਅਨਾਰ ਦੇ ਤੇ ਠੁੰਗਾ ਮਾਰਾਂ। ਜੋ ਅਨਾਰ ਵੱਲ ਨੂੰ ਝੁਕਦਾ ਸਾਰਾ ਸਰੀਰ ਨੜਾ ਫਿਰ ਜਾਂਦਾ, ਤੱਕੜੇ 'ਚ ਪਾਇਆ ਹੋਇਆ ਸਾਰਾ ਸਰੀਰ ਉਹਦਾ ਜੋ ਥੱਲੇ ਆ ਜਾਂਦਾ, ਥੱਲੇ ਆ ਕੇ ਅੱਖਾਂ ਪਾਣੀ ਦੇ ਨਾਲ ਲੱਗ ਜਾਂਦੀਆਂ ਬੱਠਲ ਦੇ, ਸਾਰੇ ਨੂੰ ਪਾਣੀ ਦਾ ਹੀ ਸਮੁੰਦਰ ਦਿਸਦਾ। ਉਹ ਸੋਚਦਾ ਤੋਤਾ ਕਿ ਮੈਂ ਜੇ ਛੱਡਦਾ ਇੱਥੇ ਡੁੱਬ ਜੂ ਵਿੱਚ। ਫਿਰ ਉਹ ਸ਼ਿਕਾਰੀ ਆ ਕੇ ਪੰਜੇ ਛਡਾਉਂਦੇ ਆ ਤੇ ਉਹ ਕੈਦ ਕਰ ਲੈਂਦੇ ਸੀ ਪੁਰਾਣੇ। ਇਸੇ ਪ੍ਰਕਾਰ ਸਾਹਿਬ ਸੰਗਤ ਜੀ ਇਹ ਜੀਵ ਜਿਹੜਾ ਹੈ ਬਿਘਨ ਖੇਦ ਰੂਪੀ ਕਰਮਾਂ ਰੂਪੀ ਖੰਭਾਂ ਵਾਲਾ ਤੋਤੇ ਦੀ ਨਿਆਂ, ਇਹ ਉਡਾਰੀਆਂ ਮਾਰਦਾ ਫਿਰਦਾ ਲੋਕ ਪਰਲੋਕ ਦੇ ਵਿੱਚ।
ਇਹ ਮਾਇਆ ਰੂਪੀ ਸ਼ਿਕਾਰੀ ਨੇ ਰਾਗ ਦ੍ਵੇਸ਼ ਦੇ ਦੋ ਕੁੰਡੇ ਕਰ ਦਿੱਤੇ ਹੈ। ਇਹਦੇ ਵਿੱਚ ਮੋਹ ਰੂਪੀ ਤਕਲਾ ਪਾ ਦਿੱਤਾ ਹੈ, ਵਾਸਨਾ ਰੂਪੀ ਨੜਾ ਪਾ ਦਿੱਤਾ ਹੈ। ਇਸ ਨੜੇ ਦੇ ਉੱਤੇ ਆ ਕੇ ਜਿਹੜਾ ਵਿਸ਼ੇ ਸੁੱਖ ਹੈ ਇਹ ਅਨਾਰ ਰੱਖ ਦਿੱਤਾ ਹੈ, ਇਹ ਪਦਾਰਥਾਂ ਰੂਪੀ ਪਾਣੀ ਪਾ ਦਿੱਤਾ ਹੈ। ਜਦੋਂ ਇਹ ਬਿਘਨ ਖੇਦ ਕਰਮਾਂ ਨੂੰ ਕਰਦਾ ਉੱਡਦਾ ਹੋਇਆ ਆ ਕੇ ਜੀਵ ਇਹ ਵਿਸ਼ੇ ਭੋਗਣ ਵਾਸਤੇ ਆ ਕੇ ਉੱਥੇ ਅਨਾਰ ਸੁੱਖ ਵੇਖ ਕੇ ਮੂੰਹ ਦਾ ਇੱਧਰ ਨੂੰ ਪਰਤ ਜਾਂਦਾ ਹੈ। ਉਸ ਵੇਲੇ ਦੀਆਂ ਅੱਖਾਂ ਪਦਾਰਥਾਂ ਰੂਪੀ ਪਾਣੀ ਨਾਲ ਲੱਗ ਜਾਂਦੀਆਂ। ਇਹ ਸੋਚਦਾ ਜੇ ਮੈਂ ਇਹਨੂੰ ਛੱਡਤਾ ਮੈਂ ਭੁੱਖਾ ਮਰ ਜਾਊਂਗਾ। ਇਸ ਖਿਆਲ ਦੇ ਵਿੱਚ ਆ ਕੇ ਇਹ ਮੌਤ ਰੂਪੀ ਜਾਂ ਮਾਇਆ ਰੂਪੀ ਸ਼ਿਕਾਰੀ ਪਕੜ ਕੇ 84 ਦੇ ਜੂਨਾਂ 'ਚ ਪਾ ਦਿੰਦੀ ਹੈ। ਕਿਉਂ ਮਹਾਰਾਜ ਕਹਿੰਦੇ ਹਨ,
ਬਾਧੇ ਨਲਨੀ ਭ੍ਰਮ ਸੂਆ,
ਜਿਵੇਂ ਨੜੇ ਦੇ ਉਡਾਰੇ ਸਾਧ ਸੰਗਤ ਜੀ ਤੋਤਾ ਭਰਮਦਾ ਹੋਇਆ ਬੱਝ ਗਿਆ, ਕੈਦੀ ਹੋ ਗਿਆ, ਐ ਵਾਸਨਾ ਰੂਪੀ ਨਦੀ ਦੇ ਨਾਲ ਮੋਹ ਰੂਪੀ ਤਕਲੇ ਨਾਲ ਭਰਮ ਕੇ ਬੱਝ ਗਿਆ ਤੋਤੇ ਦੀ ਨਿਆਏ।
ਕਹੋ ਨਾਨਕ ਜਿਸ ਸਤਿਗੁਰ ਭੇਟਿਆ,
ਸ੍ਰੀ Guru_Nanak_Dev ਜੀ ਕਹਿੰਦੇ ਹਨ ਜਿਨ੍ਹਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਿਲੇ ਹਨ,
ਸੋ ਜਨ ਲੋਹ ਤਿਲਖੀਆ।
ਉਹ ਪੁਰਖ ਭਾਈ ਅਚਲ ਹੋਇਆ ਸੰਸਾਰ 'ਚ, ਜੰਮਣ ਮਰਨ ਤੋਂ ਰਹਿਤ ਹੋਇਆ ਹੈ। ਅਚਲ ਪਦਵੀ ਨੂੰ ਪਾ ਕੇ ਨਾ ਕੋਈ ਜਨਮੇ ਨਾ ਕੁਛ ਮਰੇ, ਐਸੀ ਅਵਸਥਾ ਉਹਨੂੰ ਪ੍ਰਾਪਤ ਹੋ ਗਈ ਹੈ।
ਆਸਾ ਮਹੱਲਾ ਪੰਜਵਾ ਘਰ 14ਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਨੇਹੁ ਨਵੇਲਾ,
ਆਸਾ ਰਾਗ ਵਿੱਚ ਮਹਾਰਾਜ 14ਵੇਂ ਘਰ ਤੋਂ ਉਚਾਰਨ ਕਰਦੇ ਕਿ ਰਾਤ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ। ਬੀਬੀ ਥੋੜਾ ਬੱਚੇ ਨੂੰ ਬਾਹਰ ਲੈ ਜਾਓ, 10 ਮਿੰਟ ਹੋਰ ਕਰਨੀ ਕਥਾ।
ਉਹ ਨੇਹੁ ਨਵੇਲਾ।
ਸਾਧ ਸੰਗਤ ਜੀ, ਗੁਰੂ ਮਹਾਰਾਜ ਦਾ ਅੰਮ੍ਰਿਤ ਖੰਡੇ ਦਾ ਇਸ ਵਕਤ ਤਿਆਰ ਹੋਵੇਗਾ, ਜਿਹਨਾਂ ਵਾਖਿਆਂ ਨੂੰ ਛਕਣਾ ਉਹ ਜੰਮਣ ਮਰਨ ਨੂੰ ਮੇਟ ਸਕਣਗੇ। ਸ੍ਰੀ Guru_Gobind_Singh ਸਾਹਿਬ ਮਹਾਰਾਜ ਜੀ ਦੇ ਪਾਸ ਭਾਈ ਸਮੀਰ ਸਿੰਘ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਹਿੰਦੀ ਤਰੀਕ ਇਹਨੂੰ ਰਾਤ ਨੂੰ ਸੁਪਨਾ ਆਇਆ, ਬਹੁਤ ਕਾਲ ਪੈ ਗਿਆ। ਕਾਲ ਪਏ ਤੋਂ ਇਹ ਜਾ ਕੇ ਕੀ ਵੇਖਦਾ, ਕਿਤੇ ਮਰ ਜਾਂਦਾ, ਕਿਤੇ ਜੰਮ ਪੈਂਦਾ। ਇਹ 84 ਲੱਖ ਜੂਨ ਨੇ ਸਾਰੀ ਸੁਪਨੇ 'ਚ ਧੋ ਕਰਕੇ ਫਿਰ ਇੱਕ ਗਰੀਬ ਘਰ ਵਿੱਚ ਪੈਦਾ ਹੋਇਆ। ਉਹਦੇ ਬਾਹਲੇ ਨਿਆਣੇ ਹੋ ਗਏ, ਬਾਹਲਾ ਪਰਿਵਾਰ ਹੋ ਗਿਆ। ਉਹਨਾਂ ਨੂੰ ਲੈ ਕੇ ਕਾਲ ਪਿਆ, ਕਿਤੇ ਅੰਨ ਨਹੀਂ ਮਿਲਦਾ। ਬਾਹਰ ਪੀਲੂ ਦੇ ਦਰਖਤ ਸਨ, ਉਹਨਾਂ ਬਣਾਂ ਦੇ ਹੇਠ ਜਾ ਕੇ ਪੀਲੂ ਲੱਗੇ ਵੇਖ ਕੇ ਆਪ ਉੱਤੇ ਚੜ੍ਹ ਗਿਆ, ਨਿਆਣਿਆਂ ਨੂੰ ਹੇਠਾਂ ਬਿਠਾ ਦਿੱਤਾ। ਨਾਲੇ ਆਪ ਪੀਲੂ ਖਾਈ ਜਾਂਦਾ, ਉਹਨਾਂ ਨਿਆਣਿਆਂ ਨੂੰ ਸੁੱਟੀ ਜਾਂਦਾ। ਇਹ ਕਰਦਾ ਲਾਲਚ ਨਾਲ ਖਾਂਦਾ ਖਾਂਦਾ ਭੁੱਖਾ ਜਦੋਂ ਇਹ ਪਤਲੀ ਟਾਹਣੀ ਤੋਂ ਹੋ ਗਿਆ ਤੇ ਉੱਥੋਂ ਇਹ ਡਿੱਗ ਪਿਆ। ਡਿੱਗਣ ਸਾਰ ਉਹਦੀ ਕੰਧ ਟੁੱਟ ਗਈ ਤੇ ਮਰ ਗਿਆ। ਇਹ ਹਾਲਤ ਹੋਈ, ਸੁਪਨੇ 'ਚ ਫਿਰ ਜਾਗ ਪਿਆ। ਜਦੋਂ ਜਾਗਿਆ, ਇਸ਼ਨਾਨ ਕਰਨ ਲੱਗਾ ਤੇ ਦਾਤਣ ਦੇ ਕਰਨ ਤੋਂ ਮੂੰਹ ਤੋਂ ਪੀਲੂ ਦੀਆਂ ਛਿਲਕਾਂ ਨਿਕਲੀਆਂ ਤੇ ਬੀ ਨਿਕਲੇ ਦੰਦਾਂ ਚੋਂ। ਮੈਂ ਜਿੱਥੇ ਜਾ ਕੇ ਸਿੱਟੀ ਇਸ ਨੇ ਉਹਦੇ ਵਿੱਚੋਂ ਦੀ ਪੀਲੂਆਂ ਦੀਆਂ ਛਿਲਕਾਂ ਨਿਕਲੀਆਂ, ਹੈਰਾਨ ਹੋ ਗਿਆ। ਇਸ਼ਨਾਨ ਕਰਕੇ ਮਹਾਰਾਜ ਦੇ ਪਾਸ ਆਇਆ। ਸਤਿਗੁਰੂ ਸਾਹਿਬ ਕਹਿੰਦੇ ਸ਼ਿਕਾਰ ਚੱਲਣਾ ਹੈ। ਸ਼ਿਕਾਰ ਦੇ ਬਹਾਨੇ ਨੂੰ ਨਾਲ ਲੈ ਗਏ। ਅੱਗੇ ਜਾ ਕੇ ਵਿਖਾਇਆ, ਕਹਿੰਦਾ ਮਹਾਰਾਜ ਮੈਂ ਸੁਪਨੇ 'ਚ ਇਸ ਬਿਰਛ ਤੋਂ ਡਿੱਗਿਆ, ਦਾੜ੍ਹੀ ਟੁੱਟੀ ਪਈ ਹੈ, ਮੈਂ ਮਰ ਗਿਆ ਸੀ, ਮੇਰਾ ਪਰਿਵਾਰ ਭੁੱਖਾ ਸੀ, ਮੈਂ ਅੰਮ੍ਰਿਤ ਛਕਿਆ ਸੱਚੇ ਪਾਤਸ਼ਾਹ, ਮੈਨੂੰ ਇਹੋ ਜਿਹਾ ਸੁਪਨਾ ਕਿਉਂ ਆਇਆ? ਮਹਾਰਾਜ ਕਹਿੰਦੇ ਭਾਈ ਤੂੰ ਕਹਿੰਦਾ ਸੀ ਕਿ ਮੇਰਾ ਜੰਮਣ ਮਰਨ ਮੇਟੋ, ਉਹ ਅਸੀਂ ਲੇਖ ਵੀ ਸੱਚਾ ਰੱਖਣਾ ਸੀ, ਸੁਪਨੇ ਵਿੱਚ ਤੈਨੂੰ 84 ਸਾਰੀ ਭੁਗਤਾਤੀ ਹੈ ਤੇ ਤੇਰਾ ਜੰਮਣ ਮਰਨ ਵੀ ਮੇਟਤਾ। ਅਖੀਰਲਾ ਜਨਮ ਤੇਰਾ ਸੀ, ਉਹਦੇ ਵਿੱਚ ਕੰਗਾਲ ਹੋ ਕੇ ਤੈਂ ਕਾਲ ਨਾਲ ਮਰਨਾ ਸੀ, ਉਹ ਵੀ ਤੈਨੂੰ ਵਾਕਿਆ ਦਿਖਾ ਦਿੱਤਾ। ਸੁਣ ਕੇ ਗੁਰੂ ਸਾਹਿਬ ਦੇ ਚਰਨ ਚੁੰਮੇ। ਇਉਂ ਸਾਹਿਬ ਸੰਗਤ ਜੀ ਗੁਰੂ ਸਾਹਿਬ ਦਾ ਅੰਮ੍ਰਿਤ ਛਕਣੇ ਕਰਕੇ 84 ਲੱਖ ਦੇ ਜੋਨ ਤੇ ਭੱਜੀ ਦਾ ਗੁਰੂ ਸਾਹਿਬ ਦਾ ਸਿੱਖ ਸਤਿਗੁਰੂ ਮਹਾਰਾਜ ਸਾਹਿਬ ਸਿੱਖ ਦੀ ਰਾਖੀ ਕਰਦੇ ਹੈ। ਜੋ ਗੁਰੂ ਕਾ ਅੰਮ੍ਰਿਤ ਛਕੇਗਾ, ਰਹਿਤ ਰੱਖੇਗਾ, ਉਹਦੇ ਗੁਰੂ ਸਾਹਿਬ ਜੀ ਆਪ ਭਾਲੀ ਹੋਣਗੇ। ਇਸ ਪ੍ਰਕਾਰ ਅੰਮ੍ਰਿਤ ਦਾ ਮਹਾਤਮ ਹੈ। ਗੁਰਸਿੱਖੋ ਜਿਨ੍ਹਾਂ ਨੇ ਦੇ ਭਾਗ ਹੈ, ਉਹ ਅੰਮ੍ਰਿਤ ਦਾ ਬਾਟਾ ਹੁਣੇ ਤਿਆਰ ਹੋਵੇਗਾ। ਕਥਾ ਤੋਂ ਬਾਅਦ ਉਹ ਗੁਰੂ ਕਾ ਅੰਮ੍ਰਿਤ ਛਕ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਸਿੱਖੀ ਧਾਰਨ ਕਰੋ, ਨਿਗਰੋਪਣੇ ਦੀ ਜੂਠ ਨੂੰ ਮੇਟ ਲਓ।
ਆਸਾ ਮਹੱਲਾ ਪੰਜਵਾ ਘਰ ਚੌਦਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਨੇਹੁ ਨਵੇਲਾ।
ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਉਹ ਨੇਹੁ ਨਵੇਲਾ, ਉਹ ਜਿਹੜਾ ਪਰਮੇਸ਼ਰ ਦਾ ਨੇਹੁ ਨਿਤ ਨਵਾਂ ਹੈ, ਨਿਤ ਨਵਾਂ ਰਹਿਣ ਵਾਲਾ ਨੇਹੁ ਹੈ ਖਾਲਸਾ ਜੀ, ਕਦੇ ਨਾਸ ਨਹੀਂ ਹੁੰਦਾ ਨੇਹੁ, ਪਰ ਹਮੇਸ਼ਾ ਲਈ ਕਾਇਮ ਰਹਿੰਦਾ ਹੈ। ਇੱਕ ਹਜ਼ੂਰ ਸਾਹਿਬ ਪਾਠੀ ਮਿਲਿਆ, ਉਹ ਕਹਿੰਦਾ ਇਹ ਪਾਠ ਕਰਿਆ ਕਰੋ ਹੁਣੇ ਹੁਣ ਵੇਲਾ, ਇਹ ਹੁਣੇ ਹੁਣੇ ਵੇਲਾ ਹੈ ਰੱਬ ਦੇ ਮਿਲਣ ਦਾ, ਫੇਰ ਨਹੀਂ ਵੇਲਾ ਹੋਣਾ। ਅੰਮ੍ਰਿਤਸਰ ਦੇ ਪਾਠੀ ਕਹਿੰਦੇ ਨੇਹੁ ਨਾ ਵੇਲਾ, ਉਹ ਨੇਹੁ ਲਾ ਲਓ ਹੁਣੇ, ਫੇਰ ਨਹੀਂ ਇਹ ਵੇਲਾ ਮਿਲਣਾ। ਕੀ ਵਿਹਲੇ ਤੁਰੇ ਫਿਰਦੇ ਹੋ? ਦਮਨੇ ਸਾਹਿਬ ਦਾ ਪਾਠ ਉਹ ਨੇਹੁ ਨਵੇਲਾ ਹੀ ਹੈ, ਉਹ ਨਵੇਂ ਤੋਂ ਨਵਾਂ ਨੇਹੁ ਹੈ।
ਆਪਣੇ ਪ੍ਰੀਤਮ ਸਿਉ ਲਾਗ ਰਹੈ।
ਜਿਹੜਾ ਆਪਣੇ ਪ੍ਰੀਤਮ ਅਕਾਲ ਪੁਰਖ ਪਿਆਰੇ ਨਾਲ ਹਰ ਵਕਤ ਲੱਗਾ ਹੀ ਰਹਿੰਦਾ ਹੈ।
ਰਹਾਉ। ਜੋ ਪ੍ਰਭ ਭਾਵੈ ਜਨਮ ਨ ਆਵੈ।
ਜਿਹੜਾ ਵਾਹਿਗੁਰੂ ਨੂੰ ਭਾ ਜਾਵੇਗਾ ਭਾਈ ਮੁੜ ਕੇ ਜਨਮਾਂ 'ਚ ਨਹੀਂ ਆਵੇਗਾ, ਮੁਕਤ ਹੋ ਜਾਏਗਾ।
ਹਰ ਪ੍ਰੇਮ ਭਗਤ ਹਰ ਪ੍ਰੀਤ ਰਚੈ।
ਹਰੀ ਦੀ ਪ੍ਰੇਮਾ ਭਗਤੀ ਜੋ ਕਰਦੇ ਹੈ, ਹਰੀ ਦੀ ਪ੍ਰੀਤੀ ਵਿੱਚ ਉਹਨਾਂ ਚਿੱਤ ਰਚ ਜਾਂਦਾ ਹੈ, ਹਰੀ ਉਹਨਾਂ ਦੀ ਪ੍ਰੀਤੀ 'ਚ ਰਚ ਜਾਂਦਾ ਹੈ। ਪ੍ਰੇਮ ਦੇ ਵੱਸ ਹੋਇਆ, ਜਿਵੇਂ ਮਾਤਾ ਬੱਚੇ ਦੇ ਮਗਰ ਮਗਰ ਅੰਨ ਤੇ ਬਸਤਰ ਲਈ ਫਿਰਦੀ ਹੈ, ਇਹ ਭਗਤ ਜਿਹੜੇ ਬੇਪਰਵਾਹ ਹੋ ਕੇ ਦੁਨੀਆ ਤੋਂ ਵਿਚਰਦੇ ਹੈ, ਪਰਮੇਸ਼ਰ ਉਹਨਾਂ ਦੀ ਪ੍ਰੀਤੀ 'ਚ ਰਚ ਜਾਂਦਾ ਹੈ। ਜੋ ਹਰੀ ਦੀ ਪ੍ਰੇਮਾ ਭਗਤੀ ਕਰਦੇ ਹੈ, ਹਰੀ ਦੀ ਪ੍ਰੀਤ ਉਹਦੇ ਰੋਮ ਰੋਮ ਵਿੱਚ ਰਚ ਜਾਂਦੀ ਹੈ।
ਪ੍ਰਭ ਸੰਗ ਮਲੀਜੈ ਇਹ ਮਨ ਦੀਜੈ।
ਇਹ ਭਾਈ ਇਹ ਮਨ ਮਹਾਰਾਜ ਨੂੰ ਭੇਟਾ ਕਰ ਦਿਓ, ਫਿਰ ਵਾਹਿਗੁਰੂ ਨਾਲ ਮਿਲ ਜਾਓਗੇ, ਅਭੇਦ ਹੋ ਜਾਓਗੇ। ਮਨ ਦਾ ਹੀ ਵਿਛੋੜਾ ਹੈ, ਮਨ ਵਿਛੜਿਆ ਹਰ ਮੇਲੀਐ, ਨਾਨਕ ਇਹੋ ਸੁਆਉ।
ਨਾਨਕ ਨਾਮ ਮਿਲੈ ਆਪਣੀ ਦਇਆ ਕਰੋ।
ਬੇਨਤੀ ਕਰੋ ਸੱਚੇ ਪਾਤਸ਼ਾਹ ਸਾਨੂੰ ਆਪ ਦਾ ਅੰਮ੍ਰਿਤ ਨਾਮ ਮਿਲੇ, ਸਾਡੇ ਤੇ ਦਿਆਲਤਾ ਕਰੋ ਗਰੀਬਾਂ ਦੇ ਉੱਤੇ ਸੱਚੇ ਪਾਤਸ਼ਾਹ ਜੀ।
ਆਸਾ ਮਹੱਲਾ ਪੰਜਵਾ। ਮਿਲ ਰਾਮ ਪਿਆਰੇ,
ਇਹ ਮੇਰੇ ਪਿਆਰੇ ਰਾਮ ਰਮੰਤੀ ਰਾਮਾ ਰਮੇ ਹੋਏ ਵਿਆਪਕ, ਜਿਵੇਂ ਜੱਲਣ ਜੱਟ ਨੇ ਕਿਹਾ, ਏਕ ਰਾਮ ਦਾ ਸੁਲਕਾ ਬੇਟਾ, ਏਕ ਰਾਮ ਘਟ ਘਟ ਮੇ ਲੇਟਾ, ਏਕ ਰਾਮ ਕਾ ਸਗਲ ਪਸਾਰਾ, ਏਕ ਰਾਮ ਸਭ ਹੂੰ ਤੇ ਨਿਆਰਾ। ਆਕਾਰ ਰਾਮ ਦਾ ਸੁਲਕਾ ਬੇਟਾ, ਸਕਾਰ ਰਾਮ ਘਟ ਘਟ ਮੇ ਲੇਟਾ, ਬਿੰਦੂ ਰਾਮ ਕਾ ਸਗਲ ਪਸਾਰਾ, ਨਿਰਗੁਣ ਰਾਮ ਸਭ ਤੇ ਨਿਆਰਾ। ਇਹ ਪਰਮੇਸ਼ਰ ਰਮੇ ਹੋਏ, ਇਹ ਪਿਆਰੇ ਰਾਮ ਮਿਲੇ ਸਾਨੂੰ।
ਤੁਮ ਬਿਨ ਧੀਰਜ ਕੋ ਨਾ ਕਰੈ।
ਆਪ ਤੋਂ ਬਗੈਰ ਸਾਡੇ ਮਹਾਰਾਜ ਜੰਮਣ ਮਰਨ ਤੋਂ ਬਚਾ ਕੇ, ਦੁਸ਼ਮਣਾਂ ਤੋਂ ਬਚਾ ਕਰਕੇ, ਇਹ ਜੂਨਾਂ ਦੇ ਭਟਕਣ ਤੋਂ ਮੁਕਤ ਪਦ ਦੇ ਕੇ ਧੀਰਜ ਕੌਣ ਕਰਨ ਵਾਲਾ, ਕੌਣ ਟਿਕਾਉਣ ਵਾਲਾ ਆਪ ਤੋਂ ਬਿਨਾਂ।
ਰਹਾਉ। ਸਿਮਰਤ ਸਾਸਤਰ ਬਹੁ ਕਰਮ ਕਮਾਏ,
ਭਾਈ ਸਿਮਰਤੀਆਂ ਪੜ੍ਹ ਕੇ ਵੇਖਿਆ, ਛੇ ਸ਼ਾਸਤਰ ਪੜ੍ਹ ਕੇ ਵੇਖਿਆ, ਕਰਮ ਕਾਂਡੀਆਂ ਦੇ ਪੂਰਬ ਮੀਮਾਂਸਾ ਦੇ ਨਿਤ ਨਮਿਤ ਪ੍ਰਾਸ਼ਚਿਤ ਕਾਮਕ ਨਿਖੇਧ ਆਦਿਕ ਬਹੁਤ ਕਰਮਾਂ ਨੂੰ ਕਮਾਉਂਦੇ ਹਨ ਜੀਵ।
ਪ੍ਰਭ ਤੁਮਰੇ ਦਰਸ ਬਿਨ ਸੁਖ ਨਾਹੀ।
ਇਹ ਪਰਮੇਸ਼ਰ ਆਪ ਦੇ ਦਰਸ਼ਨਾਂ ਤੋਂ ਬਿਨਾਂ ਸੁਖ ਨਹੀਂ ਕਿਸੇ ਨੂੰ ਪ੍ਰਾਪਤ ਹੁੰਦਾ, ਸਭ ਤੜਫਦੇ ਹੀ ਵੇਖੀਦੇ ਹਨ।
ਵਰਤ ਨੇਮ ਸੰਜਮ ਕਰ ਥਾਕੇ।
ਕਈ ਅਕਾਦਸ਼ੀਆਂ ਦੇ 24 ਵਰਤ ਰੱਖ ਰੱਖ ਕੇ ਜਿਵੇਂ ਭਾਰਗਵ ਮੁਨੀ ਨੇ ਕਿਹਾ ਹੈ, ਪਿਤਾ ਮੈਨੂੰ ਉਹ ਉਪਦੇਸ਼ ਦੇ ਜਿਸ ਕਰਕੇ ਮੈਂ ਜੂਨਾਂ 'ਚ ਨਾ ਪਵਾਂ। ਅਤੇ ਤੂੰ ਵਰਤ ਰੱਖਿਆ ਕਰ 24 ਇਕਾਦਸ਼ੀਆਂ ਦੇ। ਕਹਿੰਦਾ ਮੈਂ ਇਕਾਦਸ਼ੀਆਂ ਦੇ ਵਰਤ 100 ਸਾਲ ਦਾ ਹੋ ਗਿਆ, 24 24 ਵਰਤ ਸਾਲ ਦੇ, ਫਿਰ ਵੀ ਮੈਂ ਚੇਲੇ ਦੀ ਜੂਨ ਨੂੰ ਪ੍ਰਾਪਤ ਹੋਇਆ। ਇਸ ਕਰਕੇ ਮੈਨੂੰ ਮੁਕਤ ਹੋਣ ਦਾ ਸਾਧਨ ਦੱਸ। ਇਸ ਪ੍ਰਕਾਰ ਭਾਰਗਵ ਮੁਨੀ ਨੇ ਆਪਣੇ ਪਿਤਾ ਦੇ ਪਾਸ ਕਿਹਾ ਸੀ ਕਿ ਹਜ਼ੂਰ ਫਰਮਾਉਂਦੇ ਵਰਤ ਕਰਕੇ ਯਮ ਨੇਮ ਆਦਿ ਕਰਨ ਵਾਲੇ, ਪੰਜਵੇਂ ਇੰਦਰੀਆਂ ਦਾ ਉੱਤੇ ਦਮਨ ਕਰਨ ਵਾਲੇ ਕਰਕੇ ਥੱਕ ਚੁੱਕੇ ਹਨ।
ਨਾਨਕ ਸਾਧ ਸਰਨ ਪ੍ਰਭ ਸੰਗ ਵਸੈ।
ਸਤਿਗੁਰੂ ਜੀ ਕਹਿੰਦੇ ਜਿਹੜੇ ਸੰਗਤ 'ਚ ਮਿਲਦੇ ਆ, ਸਾਧ ਸੰਗਤ ਦੀ ਸ਼ਰਨ ਲੈਂਦੇ ਆ, ਉਹ ਵਾਹਿਗੁਰੂ ਦੇ ਸੰਗ ਬਸਦੇ ਆ, ਭੇਦ ਹੁੰਦੇ ਆ, ਉਹ ਜੰਮਣ ਮਰਨ ਤੋਂ ਰਹਿਤ ਹੋ ਜਾਂਦੇ ਹਨ। ਇਸ ਪ੍ਰਕਾਰ ਸਤਿਗੁਰੂ ਜੀ ਨੇ ਇਹ ਪਰਮ ਪਵਿੱਤਰ ਉਪਦੇਸ਼ ਬਖਸ਼ਿਆ।
ਵਰਤ ਨੇਮ ਸੰਜਮ ਕਰ ਥਾਕੇ। ਨਾਨਕ ਸਾਧ ਸਰਨ ਪ੍ਰਭ ਸੰਗ ਵਸੈ।
ਨਾਨਕ ਸਾਧ ਸ਼ਰਨ ਪ੍ਰਭ ਸੰਗ ਬਸੈ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।